ਪੰਜਾਬ ਵਿੱਚ ਕਰਜ਼ੇ ਤੋਂ ਦੁਖੀ ਹੋਏ ਕਿਸਾਨਾਂ ਵੱਲੋਂ ਖੁਦਕੁਸ਼ੀਆਂ ਕਰਨ ਦਾ ਸਿਲਸਿਲਾ ਰੁਕਣ ਦਾ ਨਾਮ ਹੀ ਨਹੀਂ ਲੈ ਰਿਹਾ। ਪੰਜਾਬ ਸਰਕਾਰ ਵੱਲੋਂ ਕਿਸਾਨਾਂ ਦਾ ਕਰਜ਼ਾ ਮਾਫ ਕਰਨ ਦਾ ਐਲਾਨ ਵੀ ਇੱਥੇ ਕਾਰਗਰ ਸਿੱਧ ਨਹੀਂ ਹੋ ਰਿਹਾ ਹੈ। ਅਜਿਹੇ ਵਿੱਚ ਇੱਕ ਵਾਰ ਫਿਰ ਮੁਕਤਸਰ ਦੇ ਪਿੰਡ ਫਤਿਹਪੁਰ ਮੁਨੀਆ ਦੇ ਇੱਕ ਕਿਸਾਨ ਵੱਲੋਂ ਕਰਜ਼ੇ ਤੋਂ ਤੰਗ ਆ ਕੇ ਖੁਦਕੁਸ਼ੀ ਕਰਨ ਦੀ ਖਬਰ ਸਾਹਮਣੇ ਆਈ ਹੈ। ਜਾਣਕਾਰੀ ਮੁਤਾਬਿਕ ਮ੍ਰਿਤਕ ਕਿਸਾਨ ਹਰਵਿੰਦਰ ਸਿੰਘ ਦੇ ਸਿਰ ਆੜ੍ਹਤੀਆਂ ਦਾ ਕਰੀਬ 5-6 ਲੱਖ ਰੁਪਏ ਦਾ ਕਰਜ਼ਾ ਸੀ, ਪਰ ਕਿਸਾਨ ਦੀ 6 ਏਕੜ ਜ਼ਮੀਨ ਸੇਮ ਦੇ ਕਾਰਨ ਫਸਲ ਪੈਦਾ ਕਰਨ ਵਿੱਚ ਅਸਮਰੱਥ ਸੀ, ਜਿਸ ਦੇ ਚੱਲਦੇ ਆੜ੍ਹਤੀਆਂ ਵੱਲੋਂ ਤੰਗ ਕਰਨ ਤੇ ਕਿਸਾਨ ਨੇ ਕੋਈ ਜ਼ਹਿਰੀਲੀ ਦਵਾਈ ਪੀ ਕੇ ਆਪਣੀ ਜੀਵਨ ਲੀਲਾ ਖਤਮ ਕਰ ਲਈ।
ਕਰਜ਼ਾ ਜੀ ਉਹ ਬੰਦਾ ਬੇਈਮਾਨ ਹੈ ਤੇ ਵੱਧ ਘੱਟ ਵਿਆਜਾਂ ਨੂੰ ਵਿਆਜਾਂ ਲਾ ਲਾ ਕੇ ਤੇ ਉਹ ਕੀਤੀ ਆ ਸਾਰਾ ਕੁਝ। ਇਹ ਰਣਜੀਤ ਸਾਨੂੰ ਆਣ ਕੇ ਦੱਸਦਾ ਸੀ ਵੀ ਆਹ ਕਾਰਨ ਉੱਥੇ ਹੋਇਆ, ਵੀ ਮੈਨੂੰ ਉਹਨੇ ਸੱਦਿਆ ਵੀ ਆ ਜਾ ਤੈਨੂੰ ਪੈਸੇ ਦਿੰਦੇ ਆ ਜੀ। ਤੇ ਜਦੋਂ ਉੱਥੇ ਗਿਆ ਤੇ ਉਹਨਾਂ ਖਾਲੀ ਕਾਗਜ਼ਾਂ ਦੇ ਅੰਗੂਠੇ ਲਵਾ ਲਏ। ਅੰਗੂਠੇ ਲਵਾ ਕੇ ਆਖਣ ਲੱਗੇ ਤੇਰੇ ਤੇ ਇੰਨਾ ਲੱਖ ਰੁਪਈਆ ਕਰਜ਼ਾ ਹੋ ਗਿਆ ਤੇ ਜਾਂ ਤੈਨੂੰ ਅਦਾਲਤ 'ਚ ਜਾਵਾਂਗੇ ਜਾਂ ਫਿਰ ਤੈਨੂੰ ਤੇ ਕਿੱਲਾ ਪੈਲੀ ਪਾਵਾਂਗੇ। ਇਹਨੂੰ ਟੈਨਸ਼ਨ ਹੋ ਗਈ ਜੀ। ਟੈਨਸ਼ਨ ਹੋਈ ਤੇ ਜਦੋਂ ਮੈਂ ਤੇ ਉਸ ਦਾ ਬੇਟਾ ਅਸੀਂ ਉਹਦੇ ਘਰੇ ਜਦੋਂ ਆਇਆ, ਸਾਨੂੰ ਦੱਸਿਆ ਵੀ ਆਹ ਕੁਛ ਹੋ ਗਿਆ। ਤੇ ਉਹਨੇ ਟੈਨਸ਼ਨ ਦੇ ਵਿੱਚ ਆਪਣੇ ਸਪਰੇਅ ਪੀਣ ਲੱਗਾ ਤਾਂ ਅਸੀਂ ਫੜ ਲਈ ਕਿ ਨਾ ਪੀ, ਤੇ ਰਾਤ ਨੂੰ ਉੱਠਿਆ ਤਾਂ ਉਹਨੇ ਸਪਰੇਅ ਪੀ ਲਈ ਜੀ। ਇਸੇ ਟੈਨਸ਼ਨ ਨਾਲ ਹੋ ਗਈ ਵੀ ਮੇਰੇ ਤੇ ਮੈਂ ਉਹਦੇ ਦੇਣੇ ਵੀ ਨਹੀਂ ਪੈਸੇ ਤੇ ਐਵੇਂ ਵਿਆਜਾਂ ਨਾਲ ਵਿਆਜਾਂ ਲਾ ਲਾ ਕੇ ਤੇ ਮੇਰੇ ਤੇ।
ਕੀ ਮੰਗ ਕਰਦੇ ਹੋ ਤੁਸੀਂ?
ਹਾਂਜੀ, ਅਸੀਂ ਮੰਗ ਕਰ ਰਹੇ ਹਾਂ, ਸਾਡੇ ਗਰੀਬ ਬੰਦੇ ਆ, 4-5 ਕਿੱਲੇ ਪੈਲੀ ਸੀ ਤੇ ਉਹਦੇ 'ਚ ਅੱਧੀ ਸੇਮ 'ਚ ਆਈ ਤੇ ਸਾਡੇ ਨਾਲ ਕੁਛ ਤਾਂ ਇਹ ਮਤਲਬ ਵੀ ਗਰੀਬੀ ਸੀ ਤੇ ਕੁਛ ਉਹਨੇ ਸਾਡੇ ਨਾਲ ਧੱਕਾ ਕਰਤਾ।
ਕੀ ਮੰਗ ਕਰਦੇ?
ਤੇ ਅਸੀਂ ਇਨਸਾਫ ਹੋਣਾ ਚਾਹੀਦਾ, ਸਾਡੇ ਨਾਲ ਸਹੀ ਹੋਣਾ ਚਾਹੀਦਾ, ਜਿਹੜਾ ਗਲਤ ਕੰਮ ਹੈ ਉਹ ਸਹੀ।
ਮੌਕੇ ਤੇ ਪਹੁੰਚੀ ਪੁਲਿਸ ਨੇ ਮ੍ਰਿਤਕ ਵੱਲੋਂ ਮਰਨ ਵੇਲੇ ਦਿੱਤੇ ਗਏ ਬਿਆਨਾਂ ਦੇ ਆਧਾਰ ਤੇ ਆੜ੍ਹਤੀਏ ਅਤੇ ਉਸਦੇ ਮੁਨੀਮ ਤੇ ਮਾਮਲਾ ਦਰਜ ਕਰ ਲਿਆ ਹੈ।
ਸਾਹਿਬ ਨੇ ਸਾਨੂੰ ਸੁਨੇਹਾ ਭੇਜਿਆ ਸੀ ਵੀ ਇਹ ਜਿਹੜਾ ਬੰਦਾ ਜੇ ਕੋਈ ਜ਼ਹਿਰੀਲੀ ਚੀਜ਼ ਖਾਣ ਪੀਣ ਕਾਰਨ ਜਾਂ ਦਾਖਲ ਹੈ ਤੇ ਉੱਥੇ ਆਇਆ ਜਾਵੇ। ਜਿੱਥੇ ਅਸੀਂ ਮੌਕੇ 'ਤੇ ਪਹੁੰਚੇ, ਉੱਥੇ ਬਿਆਨ ਲਿਖਿਆ ਗਿਆ। ਬਿਆਨ ਲਿਖਣ ਤੋਂ ਬਾਅਦ ਰਪਟ ਦਰਜ ਕੀਤੀ ਗਈ ਥਾਣਾ ਪੁੱਜ ਕੇ ਤੇ ਬਾਅਦ 'ਚ ਰਾਤ ਨੂੰ ਉਹਦਾ ਮੈਸੇਜ ਆਇਆ ਵੀ ਉਹਦੀ ਮੌਤ ਹੋ ਚੁੱਕੀ ਹੈ। ਇਹ ਮਨਜੀਤ ਸਿੰਘ ਪੁੱਤਰ ਤਾਰਾ ਸਿੰਘ ਤੇ ਵਿਸ਼ਾਲ ਮੁਨੀਮ ਹੈ ਉਹਦਾ, ਉਹਦੇ ਬਰਖਲਾਫ ਮੁਕੱਦਮਾ ਨੰਬਰ 172 ਮਿਤੀ 20/7/17 ਅਧੀਨ ਧਾਰਾ 306 34 IPC PS ਲੰਬੀ ਦਰਜ ਰਜਿਸਟਰ ਕੀਤਾ ਗਿਆ। ਇਹ ਤਫਤੀਸ਼ ਚੱਲ ਰਹੀ ਹੈਗਾ।
ਗਿੱਦੜਬਾਹਾ ਤੋਂ ਸੋਨੀ ਟੱਲਾ, Khabar Har Pal India ਲਈ।
ਅਗਰ ਤੁਸੀਂ ਵੀ ਜੁੜਨਾ ਚਾਹੁੰਦੇ ਹੋ Khabar Har Pal India ਦੇ ਨਾਲ, ਤਾਂ ਸਾਨੂੰ ਲੋੜ ਹੈ ਅੰਮ੍ਰਿਤਸਰ, ਤਰਨਤਾਰਨ ਅਤੇ ਗੁਰਦਾਸਪੁਰ ਜ਼ਿਲ੍ਹੇ ਤੋਂ ਮਿਹਨਤੀ ਪੱਤਰਕਾਰਾਂ ਦੀ, ਜੋ ਅਦਾਰੇ ਨੂੰ ਖਬਰ ਦੇ ਨਾਲ-ਨਾਲ ਇਸ਼ਤਿਹਾਰ ਵੀ ਦੇ ਸਕਦੇ ਹੋਣ। ਸੋ ਦੇਰ ਨਾ ਕਰੋ ਤੇ ਹੁਣੇ ਸੰਪਰਕ ਕਰੋ 9988654547 ਤੇ, ਜਾਂ ਤੁਸੀਂ ਸਾਡੀ ਈਮੇਲ ਤੇ ਆਪਣਾ ਬਾਇਓਡਾਟਾ ਵੀ ਭੇਜ ਸਕਦੇ ਹੋ। ਸਾਡੀ ਈਮੇਲ ਆਈਡੀ ਹੈ feedback@khabarharpalindia.com।